ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਝੋਨੇ ਦੀ ਕਿਸਮ ਪੀਆਰ 126 ਪੰਜਾਬ ਦੇ ਵਿੱਚ ਕਾਫੀ ਏਰੀਏ ਦੇ ਵਿੱਚ ਲੱਗੀ ਹੋਈ ਹੈ। ਬਹੁਤ ਥੋੜ੍ਹੇ ਸਮੇਂ ਦੀ ਇਹ ਕਿਸਮ ਹੈ, 92-93 ਦਿਨਾਂ ਦੇ ਵਿੱਚ ਟਰਾਂਸਪਲਾਂਟਿੰਗ ਤੋਂ ਬਾਅਦ ਪੱਕ ਕੇ ਤਿਆਰ ਹੋ ਜਾਂਦੀ ਆ। ਇੰਨੇ ਘੱਟ ਸਮੇਂ ਦੇ ਵਿੱਚ ਸਭ ਤੋਂ ਵੱਧ ਝਾੜ ਦੇਣ ਵਾਲੀ, ਮਤਲਬ 40 ਕੁਇੰਟਲ ਤੋਂ ਵੀ ਉੱਪਰ ਝਾੜ ਦੇਣ ਵਾਲੀ ਇਹ ਸ਼ਾਇਦ ਇਕੱਲੀ ਇਕਲੌਤੀ ਕਿਸਮ ਹੈ। ਹੋਰ ਕਿਸਮ ਇੰਨੇ ਘੱਟ ਸਮੇਂ ਦੇ ਵਿੱਚ ਇੰਨਾ ਝਾੜ ਨਹੀਂ ਦੇ ਸਕਦੀ। ਜੇਕਰ ਇਹ ਕਿਸਮ ਇੰਨਾ ਝਾੜ ਦਿੰਦੀ ਆ ਤਾਂ ਇਹਦੇ ਵਾਸਤੇ ਜਿਹੜੀ ਖਾਦ ਖੁਰਾਕ ਉਹ ਕਿਸ ਤਰ੍ਹਾਂ ਕਿੰਨੀ ਕੁ ਪਾਉਣੀ ਆ, ਵੱਧ ਪਾਉਣੀ ਆ, ਘੱਟ ਪਾਉਣੀ ਆ, ਯੂਰੀਏ ਦੀ ਕਿੰਨੀ ਇਹਦੀ ਜ਼ਰੂਰਤ ਆ, ਇਹ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਡਿਸਕਸ ਕਰਾਂਗੇ। ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਜਿਹੜੀ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਦੋਸਤੋ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਪੀਆਰ 126 ਝੋਨੇ ਦੇ ਵਿੱਚ ਜੇ ਆਪਾਂ ਯੂਰੀਆ ਦੇ ਬਾਰੇ ਗੱਲ ਕਰਦੇ ਹਾਂ ਵੀ ਯੂਰੀਆ ਨੂੰ ਕਿੰਨਾ ਕੁ ਪਾਉਣਾ ਚਾਹੀਦਾ, ਤਾਂ ਗੱਲ ਇਹ ਆ ਵੀ ਪਹਿਲੀ ਗੱਲ ਤਾਂ ਇਹ ਦੇਖਣਾ ਵੀ ਜ਼ਮੀਨ ਆਪਣੀ ਕਿਹੋ ਜਿਹੀ ਹੈ, ਕਿਉਂਕਿ ਜਿਹੜੀਆਂ ਜ਼ਮੀਨਾਂ ਦੇ ਵਿੱਚ ਆਪਾਂ ਦੂਸਰੀਆਂ ਕਿਸਮਾਂ ਨੂੰ ਆਪਾਂ 2.5 ਤੋਂ 3 ਥੈਲੇ ਪਾਉਂਦੇ ਹਾਂ ਤਾਂ ਉੱਥੇ ਵੀ ਇਹਨੂੰ ਜਿਹੜਾ ਅੱਧਾ ਥੈਲਾ ਤਾਂ ਵੱਧ ਪਾਉਣਾ ਹੀ ਪਾਉਣਾ ਪਊ। 3.5 ਥੈਲੇ ਤੱਕ ਯੂਰੀਏ ਦੇ ਇਹਨੂੰ ਤਕੜੀ ਜ਼ਮੀਨ ਦੇ ਵਿੱਚ ਵੀ ਪਾਉਣੇ ਪੈ ਜਾਂਦੇ ਨੇ, ਕਿਉਂਕਿ ਇਹ ਜਿਹੜੀ ਕਿਸਮ ਹੈ ਟਿਲਰਿੰਗ ਨਹੀਂ ਕਰਦੀ, ਪੀਲਾ ਜਿਹਾ ਰਹਿੰਦੀ ਆ, ਜ਼ਿਆਦਾ ਇਹਦਾ ਬੂਝਾ ਨਹੀਂ ਹੁੰਦਾ ਅਤੇ ਥੋੜ੍ਹਾ ਸਮਾਂ ਲੈਣ ਵਾਲੀ ਕਿਸਮ ਹੋਣ ਕਰਕੇ ਇਹਨੇ ਜਿਹੜਾ ਬੂਝਾ ਵੀ ਆ 35-40 ਦਿਨ ਦੇ ਅੰਦਰ ਅੰਦਰ ਪੂਰਾ ਕਰ ਲੈਣਾ। ਉਸ ਤੋਂ ਬਾਅਦ ਫਿਰ ਇਹ ਹੋਰ ਟਿਲਰਿੰਗ ਨਹੀਂ ਕਰਦੀ। ਸੋ ਯੂਰੀਆ ਦਾ ਪਹਿਲਾਂ ਪੂਰਾ ਕਰਨਾ ਅਤੇ ਯੂਰੀਆ ਜਿਹੜਾ ਆਪਾਂ ਘੱਟ ਨਹੀਂ ਰੱਖਣਾ, ਯੂਰੀਆ ਇਹਨੂੰ ਜ਼ਿਆਦਾ ਦੇਣਾ ਪਊ ਭਾਵੇਂ ਘੱਟ ਸਮੇਂ ਦੀ ਕਿਸਮ ਹੈ ਇਹ। ਹੁਣ ਦੂਸਰੀ ਗੱਲ, ਇਹ ਕਿਸਮ ਆਪਾਂ ਜ਼ਿਆਦਾ ਲਾਉਂਦੇ ਹਾਂ ਉਹਨਾਂ ਥਾਵਾਂ ਦੇ ਉੱਤੇ ਜਿੱਥੇ ਮੱਕੀ ਵਗੈਰਾ ਆਪਣੀ ਬਿਜਾਈ ਕੀਤੀ ਹੋਵੇ। ਮੱਕੀ ਵਾਲੇ ਖੇਤ ਜਿਹੜੀ ਮੱਕੀ ਦਾ ਆਪਾਂ ਅਚਾਰ ਪਾਉਂਦੇ ਹਾਂ, ਕਿਸਾਨ ਆਮ ਤੌਰ 'ਤੇ ਕਣਕ ਤੋਂ ਬਾਅਦ ਮੱਕੀ ਬੀਜ ਲੈਂਦੇ ਨੇ, ਫਿਰ ਉਸੇ ਥਾਂ ਦੇ ਉੱਤੇ ਪੀਆਰ 126 ਝੋਨੇ ਦੀ ਵਰਾਇਟੀ ਲਗਾਉਂਦੇ ਨੇ। ਹੁਣ ਮੱਕੀ ਇੱਕ ਇਹੋ ਜਿਹੀ ਫਸਲ ਹੈ ਜਿਹੜੀ ਜ਼ਮੀਨ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਤੱਤ ਜਿਹੜੀ ਲੈਂਦੀ ਆ, ਉਹ ਫਾਸਫੋਰਸ ਤੱਤ ਬਹੁਤ ਵੱਡੀ ਮਾਤਰਾ 'ਚ ਵਰਤ ਲੈਂਦੀ ਹੈ, ਨਾਈਟ੍ਰੋਜਨ ਤਾਂ ਵਰਤਦੀ ਹੈ, ਇਸੇ ਤਰ੍ਹਾਂ ਪੋਟਾਸ ਤੱਤ ਵੀ ਕਾਫੀ ਮਾਤਰਾ ਦੇ ਵਿੱਚ ਜ਼ਮੀਨ ਦੇ ਵਿੱਚੋਂ ਮੱਕੀ ਦੀ ਫਸਲ ਖਾ ਜਾਂਦੀ ਹੈ। ਹੁਣ ਜਿਹੜੀ ਥਾਂ ਦੇ ਉੱਤੇ ਆਪਾਂ ਮੱਕੀ ਦੀ ਬਿਜਾਈ ਕੀਤੀ ਆ, ਜੇਕਰ ਉੱਥੇ ਆਪਾਂ PR 126 ਝੋਨਾ ਲਗਾਉਂਦੇ ਹਾਂ, ਤਾਂ ਫਿਰ ਉਹ ਥਾਂ ਦੇ ਉੱਤੇ ਆਪਾਂ ਨੂੰ ਫਾਸਫੋਰਸ ਅਤੇ ਪੋਟਾਸ ਤੱਤ ਵੀ ਦੂਸਰੀਆਂ ਕਿਸਮਾਂ ਨਾਲੋਂ ਜ਼ਿਆਦਾ ਹੀ ਪਾਉਣਾ ਪਊਗਾ, ਕਿਉਂਕਿ ਜਿਹੜੇ ਦੂਸਰੇ ਖੇਤ ਨੇ ਉਹਨਾਂ ਦੇ ਵਿੱਚ ਫਾਸਫੋਰਸ ਤੱਤ ਆ ਜਿਹੜਾ ਕਣਕ ਦੀ ਫਸਲ 'ਚ ਪਾਇਆ ਹੋਣ ਕਰਕੇ ਝੋਨੇ ਦੇ ਵਿੱਚ ਜ਼ਰੂਰਤ ਨਹੀਂ ਪੈਂਦੀ। ਪਰ ਇੱਥੇ ਝੋਨੇ ਦੇ ਵਿੱਚ ਕਿਉਂਕਿ ਪਹਿਲਾਂ ਮੱਕੀ ਦੀ ਫਸਲ ਲਈ ਹੈ ਆਪਾਂ, ਤਾਂ ਉੱਥੇ ਫਾਸਫੋਰਸ ਤੱਤ ਪਾਉਣ ਦੀ ਆਪਾਂ ਨੂੰ ਲੋੜ ਪੈਂਦੀ ਆ। ਇਸੇ ਤਰ੍ਹਾਂ ਪੋਟਾਸ ਤੱਤ ਦੀ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਆ, ਕਿਉਂਕਿ ਇੱਕ ਫਸਲ ਆਪਾਂ ਵਿੱਚ ਦੀ ਜਿਹੜੀ ਹੋਰ ਲੈ ਚੁੱਕੇ ਹਾਂ ਅਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜਾ ਦੋਵੇਂ ਤੱਤਾਂ ਨੂੰ ਵਰਤ ਲੈਂਦੀ ਹੈ ਫਸਲ। ਸੋ ਇਸ ਕਰਕੇ ਇਸ ਜਗ੍ਹਾ 'ਤੇ ਆਪਾਂ ਨੂੰ ਜਿੱਥੇ ਵੀ ਆਪਾਂ ਮੱਕੀ ਤੋਂ ਬਾਅਦ ਬੀਜ ਰਹੇ ਹਾਂ PR 126, ਤਾਂ ਉੱਥੇ ਆਪਾਂ ਨੂੰ ਫਾਸਫੋਰਸ ਮਤਲਬ DAP ਵਾਲਾ ਜਾਂ ਫਿਰ ਸੁਪਰ, ਇਹਨਾਂ ਦੇ ਵਿੱਚੋਂ ਦੋਹਾਂ 'ਚੋਂ ਇੱਕ ਖਾਦ ਵਰਤਣੀ ਪਊ। ਅਤੇ ਇਸੇ ਤਰ੍ਹਾਂ ਪੋਟਾਸ 15 ਤੋਂ 20 ਕਿਲੋ ਪੋਟਾਸ ਇੱਕ ਕਿੱਲੇ ਦੇ ਵਾਸਤੇ ਆਪਾਂ ਨੂੰ ਜਿਹੜਾ ਉਹ ਵਰਤਣਾ ਪੈਣਾ ਹੀ ਪੈਣਾ। ਅਤੇ ਰਹੀ ਗੱਲ ਯੂਰੀਏ ਦੀ, ਮੱਕੀ ਵਾਲੇ ਖੇਤ ਦੇ ਵਿੱਚ ਜਿਹੜਾ ਯੂਰੀਆ ਉਹ ਆਪਾਂ ਨੂੰ 4 ਗੱਟੇ ਤੱਕ ਵੀ ਪਾਉਣਾ ਪੈ ਸਕਦਾ। ਹਲਕਿਆਂ ਖੇਤਾਂ ਦੇ ਵਿੱਚ 4 ਗੱਟਿਆਂ ਤੱਕ ਯੂਰੀਆ ਆਪਾਂ ਨੂੰ ਇੱਕ ਕਿੱਲੇ ਦਾ ਪਾਉਣਾ ਪੈ ਸਕਦਾ, ਤਾਂ ਹੀ ਫਸਲ ਤੋਂ ਪੂਰਾ ਇਹ ਤੋਂ ਆਪਾਂ ਝਾੜ ਲੈ ਸਕਦੇ ਹਾਂ। ਜੇਕਰ ਆਪਾਂ ਯੂਨੀਵਰਸਿਟੀ ਦੀਆਂ ਕੁਝ ਸਿਫਾਰਸ਼ਾਂ ਵੱਲ ਦੇਖਦੇ ਹਾਂ, ਉਹ ਤਾਂ 90-95 ਕਿੱਲੋ ਤੱਕ ਯੂਰੀਆ ਕਹਿੰਦੇ ਨੇ, ਉਹਦੇ ਨਾਲ ਆਪਣੀ ਇੱਥੇ ਯੂਰੀਏ ਦੀ ਗੱਲ ਨਹੀਂ ਬਣਨੀ। ਜਿਹੜੇ ਕਿਸਾਨ PR 126 ਲਾਉਂਦੇ ਨੇ ਉਹ ਜਾਣਦੇ ਨੇ, ਉਹਨਾਂ ਨੂੰ ਪਤਾ ਹੈਗਾ ਵੀ ਇਹਦੇ ਵਿੱਚ ਯੂਰੀਏ ਦੀ ਜਿਹੜੀ ਮਾਤਰਾ ਦੂਸਰੀਆਂ ਕਿਸਮਾਂ ਨਾਲੋਂ ਘੱਟ ਨਹੀਂ ਪੈਂਦੀ, ਜ਼ਿਆਦਾ ਹੀ ਪੈਂਦੀ ਹੈ। ਸੋ ਦੋਸਤੋ, ਜੇਕਰ ਤੁਸੀਂ PR 126 ਮੱਕੀ ਤੋਂ ਬਾਅਦ ਲਗਾਈ ਹੈ, ਫਿਰ ਤਾਂ 4 ਗੱਟੇ ਹੀ ਮੰਨ ਕੇ ਚੱਲੋ। ਜੇਕਰ ਖੇਤ ਤੁਹਾਡਾ ਤਕੜਾ, ਉਸ ਤੋਂ ਪਹਿਲਾਂ ਕੋਈ ਹੋਰ ਦੂਸਰੀ ਫਸਲ ਨਹੀਂ ਲਈ ਜਾਂ ਮੂੰਗੀ ਦੀ ਫਸਲ ਲਈ ਹੈ, ਤਾਂ ਫਿਰ ਆਪਾਂ ਯੂਰੀਆ 3 ਤੋਂ 3.5 ਗੱਟੇ ਤੱਕ ਚਲਾ ਸਕਦੇ ਹਾਂ, ਉਹਦੇ ਨਾਲ ਕੰਮ ਚੱਲ ਸਕਦਾ। ਨਹੀਂ ਤਾਂ ਝੋਨੇ ਦੀ PR 126 ਕਿਸਮ ਦੇ ਵਿੱਚ ਜਿਹੜਾ ਯੂਰੀਆ ਆਪਣਾ ਥੋੜ੍ਹੇ ਯੂਰੀਏ ਨਾਲ ਇੱਥੇ ਕੰਮ ਨਹੀਂ ਚੱਲਦਾ। ਅਤੇ ਉਹ ਦੂਜੀ ਗੱਲ, ਜੇ ਆਪਾਂ 35-40 ਦਿਨ ਦੇ ਉੱਤੇ ਆਪਾਂ ਨੂੰ ਫਸਲ ਮਾੜੀ ਦਿਖਾਈ ਦਿੰਦੀ ਹੈ, ਤਾਂ ਉਹਦੇ ਵਿੱਚ ਤੱਤਾਂ ਵਾਲੀ ਜਿਹੜੀ ਸਪਰੇਅ ਆਪਾਂ ਫਟਾਰੇ ਦੇ ਵਾਸਤੇ ਕਰਦੇ ਹਾਂ, ਜਿਹਦੇ ਵਿੱਚ 21% ਵਾਲਾ ਜਿਹੜਾ ਜ਼ਿੰਕ ਹੈ ਉਹ ਆਪਾਂ 1 ਕਿੱਲੋ ਲੈਣਾ ਅਤੇ 1 ਕਿੱਲੋ ਯੂਰੀਆ ਅਤੇ ਇਸੇ ਤਰ੍ਹਾਂ 1 ਕਿੱਲੋ ਜਿਹੜਾ ਆਪਾਂ ਲੋਹਾ ਤੱਤ, ਇਹਨੂੰ ਲੈ ਕੇ ਇਹਨਾਂ ਸਾਰਿਆਂ ਨੂੰ ਕਿੱਲੋ ਕਿੱਲੋ ਲੈ ਕੇ ਅਲੱਗ-ਅਲੱਗ ਭਾਂਡੇ ਦੇ ਵਿੱਚ ਘੋਲਣਾ ਅਤੇ ਅੱਧਾ ਕਿੱਲੋ ਕਲੀ ਲੈਣੀ ਹੈ। ਕਲੀ ਨੂੰ ਰਾਤ ਨੂੰ ਆਪਾਂ 6-7 ਲੀਟਰ ਪਾਣੀ ਦੇ ਵਿੱਚ ਭਿਉਂ ਲੈਣਾ, 8 ਲੀਟਰ ਪਾਣੀ 'ਚ ਭਿਉਂ ਲਓ ਅਤੇ ਉਹ 8 ਲੀਟਰ ਵਿੱਚੋਂ ਨਿਤਾਰ ਕੇ ਪਾਣੀ, ਫਿਰ ਉਹਦੇ ਵਿੱਚ ਹਰੇਕ ਇੱਕ ਢੋਲੀ ਦੇ ਵਿੱਚ 1 ਲੀਟਰ ਆਪਾਂ ਕਲੀ ਵਾਲੇ ਪਾਣੀ ਦਾ ਪਾ ਲਓ। ਇਸੇ ਤਰ੍ਹਾਂ ਜਿਹੜਾ ਕਿੱਲੋ ਕਿੱਲੋ ਜਿਹੜਾ ਆਪਣਾ ਲੋਹਾ, ਉਹਨਾਂ ਨੂੰ ਲੋਹਾ, ਜ਼ਿੰਕ ਵਗੈਰਾ, ਇਹਨਾਂ ਨੂੰ ਅਲੱਗ-ਅਲੱਗ ਜਿਹੜਾ ਘੋਲੇ ਹੋਏ ਨੇ, ਉਹਨਾਂ ਦੇ ਵਿੱਚੋਂ 1-1 ਲੀਟਰ ਆਪਾਂ ਵਰਤ ਕੇ ਇਹਦੇ ਉੱਤੇ ਸਪਰੇਅ ਕਰ ਸਕਦੇ ਹਾਂ ਅਤੇ ਫਸਲ ਉਹਦੇ ਨਾਲ ਤਕੜੀ ਵੀ ਹੋ ਜਾਊਗੀ ਅਤੇ ਨਰੋਈ ਹੋ ਜਾਊ, ਟਿਲਰਿੰਗ ਵੀ ਕਰੂਗੀ ਅਤੇ ਜੇਕਰ ਕਿਸੇ ਤੱਤ ਦੀ ਇਹਨਾਂ 'ਚੋਂ ਘਾਟ ਆਉਂਦੀ ਹੈ ਤਾਂ ਉਹ ਪੂਰੀ ਹੋ ਜਾਂਦੀ ਹੈ ਅਤੇ ਚੰਗਾ ਉਹ ਤੋਂ ਆਪਾਂ ਨੂੰ ਝਾੜ ਮਿਲੂਗਾ। ਸੋ ਦੋਸਤੋ, ਇਹ ਆਪਾਂ ਧਿਆਨ ਰੱਖੋ।
PR 126 ਝੋਨੇ ਦੇ ਵਿੱਚ ਵੀ ਇਹਨਾਂ ਘੱਟ ਖਾਦ ਦੇ ਨਾਲ ਨਹੀਂ ਕੰਮ ਚੱਲਣਾ, ਭਾਵੇਂ ਥੋੜ੍ਹੇ ਸਮੇਂ ਦੀ ਵੈਰਾਈਟੀ ਹੋਵੇ ਇਹ, ਫਿਰ ਵੀ ਇਹਨੂੰ ਆਪਾਂ ਨੂੰ ਜਿਹੜਾ ਯੂਰੀਆ ਉਹ ਆਪਾਂ 3 ਤੋਂ 3.5 ਗੱਟੇ ਤੱਕ ਦਰਮਿਆਨੇ ਖੇਤਾਂ ਦੇ ਵਿੱਚ, ਹਲਕੇ ਖੇਤਾਂ ਦੇ ਵਿੱਚ ਆਪਾਂ ਨੂੰ 4 ਗੱਟੇ ਤੱਕ ਪਾਉਣਾ ਪੈ ਸਕਦਾ ਹੈ। ਸੋ ਇਹ ਗੱਲ ਦਾ ਜ਼ਰੂਰ ਧਿਆਨ ਰੱਖੋ, ਘੱਟ ਯੂਰੀਏ ਦੇ ਨਾਲ ਨਹੀਂ ਚੱਲਣਾ। ਪਹਿਲਾਂ ਹੀ ਇਹਨਾਂ ਦਾ ਜਿਹੜਾ ਸੁਭਾਅ ਆ ਪੀਲੇ ਰਹਿਣ ਦਾ ਅਤੇ ਬੂਝਾ ਵੀ ਨਹੀਂ ਪੂਰਾ ਕਰਦੀ ਇਹ, ਸੋ ਇਹਨੂੰ ਯੂਰੀਏ ਦੀ ਜਿਹੜੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ। ਸੋ ਦੋਸਤੋ, ਜੇਕਰ ਚੰਗਾ ਝਾੜ ਲੈਣਾ ਤਾਂ ਫਿਰ ਇਹਨੂੰ ਆਪਾਂ ਨੂੰ ਯੂਰੀਆ ਪਾਉਣਾ ਪਊਗਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।